ਕਿਤੇ ਕੋਈ ਸਿੱਖ ਨਜ਼ਰ ਨਹੀਂ ਆਉਂਦਾ, ਕਿਤੇ ਕੋਈ ਸਿੱਖ ਮਿਲਦਾ ਨਹੀਂ ਹੈ, ਸਭ ਮਾਰੇ ਜਾ ਚੁੱਕੇ ਨੇ, ਹਕੂਮਤ ਨੇ ਸਭ ਨੂੰ ਖਤਮ ਕਰ ਦਿੱਤਾ ਹੈ। ਆਖਦੇ ਨੇ, ਸਾਖੀ ਬੋਤਾ ਸਿੰਘ ਕੀ ਸੁਣੀ ਰਤਨ ਸਿੰਘ ਕਾਨ। ਭਾਈ ਰਤਨ ਸਿੰਘ ਕਹਿੰਦੇ ਹਨ ਕਿ ਸ਼ਹੀਦ ਭਾਈ ਬੋਤਾ ਸਿੰਘ ਦੀ ਸਾਖੀ ਅਸੀਂ ਆਪਣੇ ਕੰਨੀਂ ਆਪਣੇ ਬਜ਼ੁਰਗਾਂ ਤੋਂ ਸੁਣੀ ਹੈ। ਭਾਈ, ਸੁਣੋ ਸਾਡੇ ਬਜ਼ੁਰਗਾਂ ਦੀ ਉਹ ਸੁਣਾਈ ਹੋਈ ਸਾਖੀ। ਉਹਨਾਂ ਕੀ ਆਖਿਆ?
ਸਿੰਘਨ ਕੀ ਨਿੰਦਿਆ ਸੁਨਤ, ਜਿਨ ਕੀਨੋ ਸੀਸ ਕੁਰਬਾਨ।
ਜਦੋਂ ਸਿੰਘਾਂ ਦੀ ਨਿੰਦਿਆ ਤੁਰੇ ਜਾਇਆਂ ਰਾਹੀਆਂ ਤੋਂ ਸੁਣ ਕੇ ਆਪਣਾ ਸੀਸ ਕੁਰਬਾਨ ਕਰ ਦਿੱਤਾ ਸੀ। ਖਾਲਸੇ ਦੀ ਹੋਂਦ ਤੋਂ ਆਪਣੇ ਸੀਸ ਦਾ ਬਲੀਦਾਨ ਕਰ ਦਿੱਤਾ ਸੀ। ਉਹਨਾਂ ਮਹਾਨ ਸਿਦਕੀ ਸੂਰਮਿਆਂ ਦਾ ਇਤਿਹਾਸ ਸੁਣੋ।
ਚੌਪਈ। ਜਤੀ ਸਤੀ ਥੋ ਪ੍ਰਣ ਕੋ ਪੂਰੋ, ਗੁਰ ਕੋ ਸੇਵਕ ਦਿਲ ਕੋ ਸੂਰੋ।
ਬ੍ਰਹਮਚਾਰੀ, ਸਤ ਪ੍ਰਤਿੱਗਿਆ ਅਤੇ ਆਪਣੇ ਕੀਤੇ ਹੋਏ ਪ੍ਰਣ ਨੂੰ ਪੂਰਾ ਕਰਨ ਵਾਲੇ ਸਨ। ਸਤਿਗੁਰੂ ਜੀ ਦਾ ਚਰਨ ਸੇਵਕ ਤੇ ਦਿਲ ਦਾ ਸੂਰਮਾ ਨਿਡਰ ਸੀ ਭਾਈ ਬੋਤਾ ਸਿੰਘ।
ਬੋਤਾ ਸਿੰਘ ਤਾਸ ਕੋ ਨਾਮ, ਮਾਝੇ ਮੈਂ ਥੋ ਤਾ ਕੋ ਗ੍ਰਾਮ।
ਆਖਦੇ ਨੇ ਉਸ ਦਾ ਨਾਮ ਸੀ ਭਾਈ ਬੋਤਾ ਸਿੰਘ ਤੇ ਮਾਝੇ ਦੇ ਤਰਨ ਤਾਰਨ ਇਲਾਕੇ ਵਿੱਚ ਇਸ ਦਾ ਨਗਰ ਸੀ ਤੇ ਉੱਥੇ ਦਾ ਇਹ ਰਹਿਣ ਵਾਲਾ ਸੀ।
ਜਵੈ ਦੀਏ ਥੇ ਸਿੰਘ ਬਹੁ ਮਾਰ, ਦਿਸੇ ਨਾ ਸੁਣੀਏ ਮਹੀਨੇ ਚਾਰ।
ਆਖਦੇ ਨੇ ਵੀ ਉਦੋਂ ਹਕੂਮਤ ਇਤਨੀ ਸਖਤੀ ਵਧਾ ਦਿੱਤੀ, ਜਦੋਂ ਬਹੁਤ ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ। 4 ਮਹੀਨੇ ਹੋ ਗਏ ਸਨ, ਨਾ ਤਾਂ ਸਿੰਘ ਕੋਈ ਅੱਖੀਂ ਦਿਸਿਆ, ਨਾ ਹੀ ਸੁਣਨ ਵਿੱਚ ਆਇਆ ਕਿ ਫਲਾਣੀ ਥਾਂ ਸਿੰਘ ਸੀ। ਆਖਦੇ ਨੇ ਸਿੰਘਾਂ ਦਾ ਕੋਈ ਖੁਰਾ ਖੋਹ ਜਿਹੜਾ ਉਹ ਨਹੀਂ ਮਿਲ ਰਿਹਾ।
ਕਹੈਂ ਸਿੰਘ ਸਭ ਮਰ ਗਲ ਗਏ, ਤੁਰਕਨ ਸਿੰਘ ਖਪਾਏ ਸੋ ਦਏ।
ਲੋਕ ਆਪਸ ਵਿੱਚ ਚਰਚਾ ਕਰਦੇ ਹਨ ਕਿ ਸਿੰਘਾਂ ਦਾ ਤਾਂ ਸਭ ਕੁਝ ਖਤਮ ਹੋ ਗਿਆ, ਸਭ ਮਰ ਗਏ ਨੇ, ਗਲ ਗਏ ਹਨ, ਭਾਵ ਖਤਮ ਹੋ ਗਏ ਹਨ। ਤੁਰਕਾਂ ਨੇ ਤਾਂ ਸਿੰਘਾਂ ਨੂੰ ਖਪਾ ਹੀ ਦਿੱਤਾ ਹੈ, ਖਤਮ ਕਰ ਦਿੱਤਾ ਹੈ।
ਦੰਗਾ ਕਰਤ ਨਾ ਕਹੂੰ ਅਖਾਰਾ, ਇਮ ਕਰ ਕਹੈ ਸਭ ਖਾਲਸਾ ਮਾਰਾ।
ਨਾ ਤਾਂ ਕਿਤੇ ਸਿੰਘ ਦੰਗਾ ਫਸਾਦ ਹੀ ਕਰਦੇ ਹਨ ਤੇ ਨਾ ਹੀ ਕੋਈ ਜੰਗ ਯੁੱਧ।
ਉਸ ਕਾਰਨ ਕਰਕੇ ਕਿ 4 ਮਹੀਨੇ ਹੋ ਗਏ ਕੋਈ ਗੱਲ ਨਹੀਂ ਸੁਣੀ ਖਾਲਸੇ ਦੀ, ਤਾਂ ਲੋਕ ਗੱਲਾਂ ਕਰਦੇ ਹਨ ਕਿ ਖਾਲਸਾ ਪੰਥ ਮਾਰਿਆ ਗਿਆ ਹੈ।
ਬੋਤਾ ਸਿੰਘ ਕਹੂੰ ਬਖ ਰਹਿਓ, ਕਿਨੈ ਫਿਰਤ ਤੇ ਦੇਖ ਸੋ ਲਿਓ।
ਆਖਦੇ ਆ ਬੋਤਾ ਸਿੰਘ ਕਿਤੇ ਸਿੰਘਾਂ ਦੇ ਜਥੇ ਤੋਂ ਵੱਖਰਾ ਰਹਿ ਗਿਆ ਸੀ। ਅੰਮ੍ਰਿਤ ਵੇਲਾ ਸੀ, ਕਿਤੇ ਜੰਗਲ ਵਿੱਚੋਂ ਬਾਹਰ ਨਿਕਲੇ ਹਨ, ਤੁਰੇ ਜਾਂਦੇ ਹਨ। ਕੁਸਮਸਾਜੀ ਉਸ ਸਮੇਂ ਹੋ ਰਹੀ ਸੀ, ਅਜੇ ਪੂਰਾ ਚਿੱਟਾ ਦਿਨ ਨਹੀਂ ਸੀ, ਸਵਖਤਾ ਸੀ। ਚੜ੍ਹਿਆ ਰਾਹੀ ਜਾਂਦੇ ਸਨ ਜਿਹੜੇ ਉੱਥੋਂ ਗੁਜ਼ਰ ਰਹੇ ਸਨ ਕੁਝ, ਉਹਨਾਂ ਕਿਤੇ ਵੇਖ ਲਿਆ ਵੀ ਆਹ ਸਿੰਘ ਕਿੱਧਰ ਨੂੰ ਜਾਂਦਾ ਏ, ਇਹ ਸਿੰਘ ਹੀ ਹੈ ਜਾਂ ਕੋਈ ਹੋਰ ਕੋਈ? ਅਸੀਂ ਸੁਣਿਆ ਵੀ ਸਿੰਘ ਤਾਂ ਖਤਮ ਕਰ ਦਿੱਤੇ ਹਕੂਮਤ ਦੇ। ਫਿਰ ਉਹ ਆਪਸ ਵਿੱਚ ਗੱਲਾਂ ਕਰਦੇ ਨੇ ਵੀ ਸਿੰਘਾਂ ਦੇ ਘਰ ਤਾਂ ਬਿੱਲੀ ਵੀ ਜਿਉਂਦੀ ਨਹੀਂ ਰਹਿਣ ਦਿੱਤੀ, ਘਰ ਘਾਟ ਉਜਾੜ ਦਿੱਤੇ, ਸਭ ਕੁਝ ਖਤਮ ਕਰ ਦਿੱਤਾ, ਵੀ ਸ਼ਾਇਦ ਸਾਨੂੰ ਭੁਲੇਖਾ ਲੱਗਾ ਹੈ।
ਦੇਖਤ ਸੋ ਅਚੰਭੋ ਭਇਓ, ਕਹਾਂ ਸਿੰਘ ਜੈ ਜੀਵਤ ਰਹਿਓ।
ਜਦੋਂ ਉਹਨਾਂ ਨੇੜੇ ਹੋ ਕੇ ਵੇਖਿਆ ਵੀ ਬੜੇ ਹੈਰਾਨ ਹੋ ਗਏ, ਇਹ ਸਿੰਘ ਕਿੱਥੋਂ ਜਿਉਂਦਾ ਰਹਿ ਗਿਆ ਹੁਣ ਤੱਕ, ਇਹ ਕਿਵੇਂ ਬਚਿਆ ਹੁਣ ਤਾਈਂ?
ਐਸੇ ਦੇਖਣ ਬਾਰਨ ਕਹਿਓ, ਹੋਵਗ ਭੇਖੀ ਕੋ ਜੈ ਰਹਿਓ।
ਉਹਨਾਂ ਰਾਹੀਆਂ ਨੇ ਜਿਨ੍ਹਾਂ ਨੇ ਬੋਤਾ ਸਿੰਘ ਹੋਰਾਂ ਨੂੰ ਵੇਖਿਆ ਸੀ ਨਾ, ਉਹਨਾਂ ਕਹੀ ਇਹ ਗੱਲ ਵੀ ਇਹ ਕੋ ਭੇਖੀ ਪਖੰਡੀ ਹੈ, ਇਸ ਕਰਕੇ ਹੁਣ ਤੱਕ ਬਚ ਗਿਆ ਹੈ।
ਦੋਹਰਾ। ਸਿੰਘ ਨਾ ਦੀਸਤ ਹੈ ਕਹੂੰ, ਤੁਰਕਨ ਦੈ ਖਪਾਏ।
ਸਿੰਘ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦੇ, ਉਹ ਤਾਂ ਤੁਰਕਾਂ ਨੇ ਖਪਾ ਦਿੱਤੇ ਨੇ, ਖਤਮ ਕਰ ਦਿੱਤੇ ਨੇ। ਆਖਿਆ ਦੂਜੇ ਕਹਿਓ ਕੋਈ ਹੋਗ ਯਹ ਕਾਇਰ ਕੂਰ ਲੁਕਾਏ। ਦੂਸਰੇ ਰਾਹੀਆਂ ਆਖਿਆ ਵੀ ਕੋਈ ਕਾਇਰ ਹੋਣਾ, ਕਮਜ਼ੋਰ ਦਿਲ, ਡਰਪੋਕ ਹੋਵੇਗਾ। ਇਹ ਅਣਖ ਵਾਲਾ ਸਿੰਘ ਕਿੱਥੇ ਜਿਹੜਾ ਲੁਕਿਆ ਫਿਰਦਾ ਏ? ਇਹ ਸਿੰਘ ਨਹੀਂ, ਇਹ ਕੋਈ ਭੇਖੀ ਹੈ।
ਚੌਪਈ। ਖਾਲਸੋ ਸੋ ਜੋ ਨਿਤ ਜੰਗ ਕਰੈ, ਖਾਲਸੋ ਸੋ ਨਾ ਮਰਨ ਤੇ ਡਰੇ।
ਖਾਲਸਾ ਤਾਂ ਉਹ ਹੁੰਦਾ ਏ ਜਿਹੜਾ ਨਿਤ ਜੰਗ ਕਰੇ, ਉੱਠ ਕੇ ਲੜੇ ਤੁਰਕਾਂ ਦੇ ਨਾਲ। ਖਾਲਸਾ ਤਾਂ ਉਹ ਹੈ ਜਿਹੜਾ ਮੌਤ ਤੋਂ ਬਿਲਕੁਲ ਨਾ ਡਰੇ। ਇਹ ਕਿੱਥੇ ਲੁਕਿਆ ਫਿਰਦਾ ਏ ਹੁਣ ਤਾਈਂ? ਇਹ ਤੇ ਮਰਨ ਤੋਂ ਡਰਦਾ ਹੈ।
ਖਾਲਸੋ ਸੋ ਜੋ ਦੰਗਾ ਮਚਾਵੈ, ਖਾਲਸਾ ਸੋ ਜੋ ਸੀਸ ਲਗਾਵੈ।
ਖਾਲਸਾ ਤਾਂ ਉਹ ਹੁੰਦਾ ਏ ਜਿਹੜਾ ਦੰਗਾ ਮਚਾਵੇ, ਵੈਰੀਆਂ ਨਾਲ ਯੁੱਧ ਕਰੇ। ਖਾਲਸਾ ਤਾਂ ਉਹ ਹੈ ਜਿਹੜਾ ਆਪਣਾ ਸਿਰ ਲਾ ਦੇਵੇ, ਪਰ ਉਪਕਾਰ ਖਾਤਰ ਆਪਣੇ ਸੀਸ ਦਾ ਬਲੀਦਾਨ ਕਰ ਦੇਵੇ।
ਦੋਹਰਾ। ਬੋਤਾ ਸਿੰਘ ਨੇ ਜੋ ਸੁਨੀ, ਰਹਿਓ ਤਹਾਂ ਹੀ ਖਲੋਏ।
ਜਦੋਂ ਰਾਹੀ ਤੁਰੇ ਜਾਂਦਿਆਂ ਤੋਂ ਬੋਤਾ ਸਿੰਘ ਨੇ ਇਉਂ ਸੁਣਿਆ, ਬੋਤਾ ਸਿੰਘ ਉੱਥੇ ਹੀ ਖੜ ਗਿਆ ਹੈ ਪੈਰ ਜਮਾ ਕੇ। ਉਸਨੇ ਸਾਰੀ ਗੱਲ ਧਿਆਨ ਨਾਲ ਸੁਣੀ ਇਹਨਾਂ ਦੀ।
ਜਨ ਬਿੱਛੂ ਕੋ ਡੰਕ ਲੱਗਿਓ, ਲੱਗੀ ਬੋਲੀ ਸਿੰਘ ਸੋਏ।
ਬੋਤਾ ਸਿੰਘ ਨੂੰ ਉਹਨਾਂ ਦੀ ਬੋਲੀ ਇਉਂ ਲੱਗੀ ਜਿਵੇਂ ਬਿੱਛੂ ਨੇ ਡੰਗ ਮਾਰਿਆ ਹੋਵੇ। ਬਿੱਛੂ ਦਾ ਡੰਗ ਮਾਰਿਆ, ਨਾ ਵਿਅਕਤੀ ਸੌਂ ਸਕਦਾ, ਨਾ ਤੁਰ ਸਕਦਾ, ਨਾ ਖਾ ਸਕਦਾ, ਇੰਨਾ ਦਰਦ ਹੁੰਦਾ, ਤੜਫਦਾ ਵਿਅਕਤੀ। ਇਹਨਾਂ ਆਖਿਆ ਵੀ ਸਿੱਖ ਤੇ ਖਤਮ ਕਰ ਦਿੱਤੇ ਨੇ, ਇਹ ਕੋਈ ਭਿੱਖੀ ਹੈ, ਸਿੱਖ ਤੇ ਜੰਗ ਕਰਦੇ ਨੇ, ਯੁੱਧ ਕਰਦੇ ਨੇ, ਤੁਰਕਾਂ ਨਾਲ ਲੜਦੇ ਨੇ, ਜ਼ੁਲਮ ਖਿਲਾਫ ਲੜਦੇ ਨੇ, ਇਹ ਤੇ ਲੋਕੇ ਦਿਨ ਕੱਟ ਰਿਹਾ, ਖਾਲਸਾ ਨਹੀਂ ਹੋ ਸਕਦਾ। ਇੰਨੇ ਬਚਨ ਸੁਣਦੀ ਸਾਰ ਹੀ, ਸਿੰਘਾਂ ਦੀ ਨਿੰਦਿਆ ਸੁਣਦੀ ਸਾਰ ਹੀ, ਕਹਿੰਦੇ ਇਉਂ ਅੰਦਰ ਤੜਫਣੀ ਛਿੜ ਗਈ ਜਿਵੇਂ ਬਿੱਛੂ ਨੇ ਡੰਗ ਮਾਰਿਆ।
ਚੌਪਈ। ਸਿੰਘ ਚਿੱਤ ਜੈ ਨਿਸ਼ਚੈ ਧਾਰੀ, ਸੀਸ ਲੱਗੇ ਬਿਨ ਗੱਲ ਨ ਕਾਰੀ।
ਉਹ ਉਸ ਦੀ ਗੱਲ ਸੁਣ ਕੇ ਬੋਤਾ ਸਿੰਘ ਆਪਣੇ ਦਿਲ ਵਿੱਚ ਇਹ ਦ੍ਰਿੜ ਕਰ ਲਿਆ, ਹੁਣ ਸਿਰ ਲੱਗੇ ਤੋਂ ਬਿਨਾਂ ਗੱਲ ਨਹੀਂ ਬਣਨੀ।
ਜਗ ਸੀਸ ਲਗਾਏ ਚਰਚਾ ਹੋਏ, ਜਗ ਜੋ ਜਾਣੈ ਖਾਲਸੋ ਸੋਏ।
ਸਿਰ ਲਗਾਏ ਤੋਂ ਜਹਾਨ ਵਿੱਚ ਚਰਚਾ ਹੋਵੇਗੀ ਸਿੰਘਾਂ ਦੀ, ਭਾਈ ਅਜੇ ਹੈਗੇ ਸਿੰਘ, ਬਹੁਤ ਜੰਗ ਕੀਤਾ ਫਲਾਣੀ ਜਗ੍ਹਾ ਤੇ ਸਿੰਘਾਂ ਨੇ, ਦੁਨੀਆ ਇਉਂ ਜਾਣੇਗੀ ਕਿ ਖਾਲਸਾ ਹੈ ਅਜੇ, ਜੇ ਖਾਲਸਾ ਫੇਰ ਜੰਗ ਯੁੱਧ ਸ਼ੁਰੂ ਕਰ ਦੇਵੇ। ਇਉਂ ਉਹਨਾਂ ਨੂੰ ਦੱਸਣ ਵਾਸਤੇ ਗਰਜਾ ਸਿੰਘ ਖੜੋ ਗਿਆ ਹੈ।
ਆਵੀ ਹਾਂ ਕਿਛ ਦੰਗਾ ਮਚਾਈਐ, ਤੁਰਕਨ ਸਿਰ ਦੇ ਝੂਠੇ ਕਰਾਈਐ।
ਹੁਣ ਇੱਥੇ ਹੀ ਸ਼ਾਹੀ ਰਾਹ ਤੇ ਕੁਛ ਦੰਗਾ ਫਸਾਦ ਕਰੀਏ, ਜੰਗ ਯੁੱਧ ਕਰੀਏ, ਤੁਰਕਾਂ ਨੂੰ ਸਿਰ ਦੇ ਕੇ ਇਹਨਾਂ ਨੂੰ ਦਰਗਾਹ ਵਿੱਚ ਝੂਠੇ ਕਰੀਏ। ਬੇਦੋਸ਼ੀਆਂ ਨਾਲ ਕਿਵੇਂ ਜ਼ੁਲਮ ਕਰਦੇ ਹਨ, ਕਿਸੇ ਨੂੰ ਰਹਿਣ ਨਹੀਂ ਦਿੰਦੇ, ਇਹਨਾਂ ਨਾਲ ਹੁਣ ਦੋ ਹੱਥ ਕਰੀਏ।
ਫਿਰ ਖਾਲਸੇ ਕੀ ਚਰਚਾ ਹੋਏ, ਪਾਤਸ਼ਾਹੀ ਦਾਵਾ ਚਾਹੈ ਜੋਏ।
ਜਦੋਂ ਆਪਾਂ ਸਿਰ ਲਾਵਾਂਗੇ, ਲੜਾਂਗੇ, ਫਿਰ ਖਾਲਸਾ ਪੰਥ ਦੀ ਚਰਚਾ ਸ਼ੁਰੂ ਹੋ ਜਾਏਗੀ ਕਿ ਖਾਲਸਾ ਖਤਮ ਨਹੀਂ ਹੋਇਆ, ਫਿਰ ਉੱਠ ਖੜਾ ਹੋਇਆ ਏ। ਖਾਲਸੇ ਦਾ ਦਾਅਵਾ ਤਾਂ ਪਾਤਸ਼ਾਹੀ ਹੈ, ਇਹਨਾਂ ਤੋਂ ਪਾਤਸ਼ਾਹੀ ਵਾਪਸ ਲੈਣੀ ਹੈ ਤੇ ਅਸੀਂ ਇਹਨਾਂ ਤੋਂ ਪਾਤਸ਼ਾਹੀ ਖੋਹਣੀ ਹੈ। ਅਸੀਂ ਭੀਖ ਨਹੀਂ ਅੱਡਣੀ, ਝੋਲੀਆਂ ਨਹੀਂ ਅੱਡਣੀਆਂ ਵੀ ਕੋਈ ਸਾਨੂੰ ਰਾਜ ਦੇਵੇ।
ਬਾਬਾ ਬੋਤਾ ਸਿੰਘ ਨੇ ਮਨ ਵਿੱਚ ਵਿਚਾਰ ਲਈ ਕਿ ਹੁਣ ਪਾਤਸ਼ਾਹੀ ਦਾਅਵਾ ਇੱਥੇ ਕੀਤਾ ਜਾਣਾ ਹੈ। ਉਹਨਾਂ ਮਨ ਬਣਾਇਆ।
ਦੋਹਰਾ। ਰਾਏ ਸਰਾਏ ਡੇਰਾ ਦਿਓ, ਚਹੁ ਤਰਫੋਂ ਲਿਓ ਬਨਾਏ।
ਤਰਨ ਤਾਰਨ ਕੋਲ ਨੂਰਦੀਨ ਦੀ ਸਰਾਂ ਹੈ। ਇਸੇ ਸਰਾਂ ਦੇ ਰਾਹ ਵਿੱਚ ਡੇਰਾ ਹੈ। ਭਾਵ ਅਗਲੇ ਪਾਸੇ ਸਰਾਂ, ਉਹਦੇ ਪਿਛਲੇ ਪਾਸੇ ਤੇ ਨੂੰ ਲੋਕ ਜਾਂਦੇ, ਰਾਹੀ ਲੋਕ ਜਿਹੜੇ ਵਪਾਰੀ ਸਨ, ਸੁਦਾਗਰ ਸਨ, ਉਹ ਵਪਾਰ ਕਰਦੇ ਸੀ, ਉਹ ਉਧਰ ਉਧਰ ਹੀ ਤੁਰੇ ਜਾਂਦੇ। ਰਾਹ ਦੇ ਵਿੱਚ ਗੱਡੇ ਆਉਣੇ, ਗਧਿਆਂ ਤੇ ਲੱਦ ਲੱਦ ਕੇ ਅੰਨ ਅਨਾਜ ਲਿਆਂਦੇ ਸਨ। ਉਹ ਰਸਤੇ ਉੱਤੇ ਇਹਨਾਂ ਸਿੰਘਾਂ ਨੇ ਜਾ ਡੇਰਾ ਬੰਨ੍ਹਿਆ। ਉੱਥੇ ਚਾਰੇ ਪਾਸੇ ਤੋਂ ਜੋ ਰਸਤਾ ਪੈਂਦਾ ਸੀ।
ਲੜਕਨ ਜੈਸੀ ਖੇਲ, ਜਿਉ ਗੜਾ ਧਰਾਇਓ ਨਾਏ।
ਜਿਵੇਂ ਛੋਟੇ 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 ਲੜਕੇ ਖੇਡਿਆ ਕਰਦੇ ਸਨ, ਐਵੇਂ ਚਾਰ ਕੁ ਲੱਕੜਾਂ ਗੱਡ ਕੇ ਚਾਰ ਚੁਫੇਰੇ ਸਿੰਘਾਂ ਨੇ ਕਿਹਾ, ਕਿਲ੍ਹਾ ਹੈ ਖਾਲਸੇ ਦਾ, ਆਕੀ ਹੈ ਖਾਲਸਾ ਇੱਥੇ। ਇੱਥੇ ਬੈਠ ਕੇ ਬੋਤਾ ਸਿੰਘ ਨੇ ਜ਼ਕਾਤ ਲਾ ਦਿੱਤਾ ਕਿ ਮੇਰਾ ਮਸੂਲ ਭਰੋ ਤੇ ਭਰੇ ਬਿਨਾਂ ਕਿਸੇ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ।
ਚੌਪਈ। ਬੈਠ ਸਿੰਘ ਤੈ ਜਗਾਤ ਲਗਾਈ, ਦੂਜੋ ਸਿੰਘ ਰੰਗਰੇਟੋ ਭਇਓ ਆਈ।
ਜਦੋਂ ਇੱਥੇ ਮਸੂਲ ਕਰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਟੈਕਸ, ਤਦੋਂ ਬੋਤਾ ਸਿੰਘ ਦੇ ਨਾਲ ਦੂਜਾ ਮਜ਼੍ਹਬੀ ਸਿੰਘ ਆ ਰਲਿਆ। ਉਹ ਵੀ ਬੋਤਾ ਸਿੰਘ ਦਾ ਸਾਥੀ ਬਣਿਆ। ਇਸ ਦਾ ਨਾਮ ਵੈਸੇ ਇੱਥੇ ਨਾ ਮੋਤਾ ਸਿੰਘ ਵੀ ਲਿਖਿਆ ਏ ਤੇ ਨਾਮ ਗਰਜਾ ਸਿੰਘ ਵੀ ਆਉਂਦਾ ਇਤਿਹਾਸ ਦੇ ਵਿੱਚ। ਆਖਿਆ ਦੂਜਾ ਸਿੰਘ ਵੀ ਆ ਰਲਿਆ।
ਦੋਵਾਂ ਨਾ ਰੌਲਾ ਦਿਓ ਮਚਾਏ, ਖਬਰ ਲਾਹੌਰ ਜਿਮ ਪੁੱਜੇ ਜਾਏ।
ਦੋਹਾਂ ਸਿੰਘਾਂ ਨੇ ਉੱਥੇ ਰੌਲਾ ਪਾ ਦਿੱਤਾ ਹੈ, ਸ਼ੋਰ ਮਚਾ ਦਿੱਤਾ ਹੈ, ਉਹ ਠਹਿਰੋ ਓਏ, ਖਾਲਸੇ ਦਾ ਮਸੂਲ ਦੇ ਕੇ ਜਾਣਾ। ਜਦੋਂ ਮਸੂਲ ਦਿੰਦੇ ਨੇ ਤਾਂ ਅਗਲੇ ਕਹਿੰਦੇ ਹਨ, ਅਸੀਂ ਤਾਂ ਮਸੂਲ ਦੇਵਾਂਗੇ ਸਰਕਾਰ ਨੂੰ, ਤੁਸੀਂ ਸਾਥੋਂ ਕਿਵੇਂ ਲੈ ਸਕਦੇ ਹੋ? ਫਿਰ ਸਿੰਘ ਉਹਨਾਂ ਨੂੰ ਕੁੱਟਦੇ ਨੇ, ਫਿਰ ਸਲੋਤਰ ਫੇਰਦੇ ਹਨ, ਕਿਉਂ ਓਏ, ਦੇਣਾ ਹੈ ਕਿ ਨਹੀਂ? ਜਦੋਂ ਵੱਜਦੀਆਂ ਨੇ ਫਿਰ ਦੇਣਾ ਹੀ ਪੈਂਦਾ ਹੈ। ਇਸ ਤਰ੍ਹਾਂ ਆਪਸ ਵਿੱਚ ਰੌਲਾ ਰੱਪਾ ਹੋ ਜਾਂਦਾ।
ਦੋਹਰਾ। ਔਰ ਚਿੱਠੀ ਥੀ ਤਿਨ ਲਿਖੀ, ਜੋ ਸੁਣ ਨਵਾਬ ਜਲ ਜਾਏ।
ਖਬਰ ਲਾਹੌਰ ਜਿਮ ਪੁੱਜਿਓ ਜਾਏ। ਸਿੰਘ ਤਾਂ ਇਸ ਕਰਕੇ ਬਹੁਤਾ ਦੰਗਾ ਕਰਦੇ ਸਨ ਕਿ ਕਿਸੇ ਤਰ੍ਹਾਂ ਸਾਡੀ ਖਬਰ ਲਾਹੌਰ ਪੁੱਜ ਜਾਵੇ ਕਿ ਉਧਰ ਕੋਈ ਟੈਕਸ ਲਾਈ ਖੜਾ ਹੈ।
ਖਾਲਸਾ ਮਸੂਲ ਲੈਣ ਲੱਗ ਪਿਆ ਮੋੜ ਫਿਰ ਤੋਂ। ਆਖਿਆ, ਔਰ ਚਿੱਠੀ ਥੀ ਤਿਨ ਲਿਖੀ, ਜੋ ਸੁਣ ਨਵਾਬ ਜਲ ਜਾਏ। ਇਸ ਤਰ੍ਹਾਂ ਜਦੋਂ ਕਾਫੀ ਸਮਾਂ ਹੋ ਗਿਆ, ਕੋਈ ਫੌਜ ਨਾ ਆਈ, ਕੋਈ ਖਬਰ ਲੈਣ ਨਾ ਆਇਆ। ਬਥੇਰੇ ਲੋਕ ਉੱਥੇ ਟੈਕਸ ਭਰ ਭਰ ਕੇ ਗਏ, ਉੱਥੇ ਫਰਿਆਦੀ ਵੀ ਬਣੇ। ਜਦੋਂ ਕੋਈ ਹਲਚਲ ਨਾ ਹੋਈ ਤਾਂ ਉਹਨਾਂ ਸਿੰਘਾਂ ਨੇ ਲਾਹੌਰ ਦੇ ਨਵਾਬ ਖਾਨ ਬਹਾਦਰ ਨੂੰ ਚਿੱਠੀ ਲਿਖੀ ਹੈ। ਜੇ ਚਿੱਠੀ ਨੂੰ ਸੁਣ ਕੇ ਨਵਾਬ ਜ਼ਕਰੀਆ ਖਾਂ ਸੜ ਬਲ ਗਿਆ।
ਚੜ੍ਹੇ ਫੌਜ ਜਿਮ ਤੁਰਤ ਹੀ, ਕਛੂ ਨ ਦੇਰ ਲਗਾਏ।
ਆਖਿਆ ਭਾਈ ਨਵਾਬ ਕਪੂਰ ਸਿੰਘ ਦਾ ਪਿੰਡ ਸੀ ਜਿਹੜਾ, ਉਹ ਪਿੰਡ ਸੀ ਇਹਨਾਂ ਦਾ, ਭਾਈ ਗਰਜਾ ਸਿੰਘ ਦਾ, ਬੋਤਾ ਸਿੰਘ ਦਾ। ਤੇ ਜ਼ਿਕਰ ਮਿਲਦਾ ਹੈ ਕਿ ਚੜ੍ਹੇ ਫੌਜ ਜਿਮ ਤੁਰਤ ਹੀ ਕਛੂ ਨਾ ਦੇਰ ਲਗਾਏ। ਜਦੋਂ ਚਿੱਠੀ ਪਹੁੰਚਦੀ ਹੈ ਖਾਨ ਬਹਾਦਰ ਦੇ ਕੋਲ, ਫਿਰ ਫੌਜ ਤੁਰੰਤ ਹੀ ਸਿੰਘਾਂ ਤੇ ਚੜ੍ਹਾਈ ਕਰ ਦੇਵੇ, ਕੋਈ ਦੇਰ ਨਾ ਲਾਏ। ਇਸ ਢੰਗ ਦੇ ਨਾਲ ਚਿੱਠੀ ਲਿਖੀ ਹੈ ਬੋਤਾ ਸਿੰਘ ਨੇ ਨਵਾਬ ਨੂੰ।
ਚਿੱਠੀ ਲਿਖੈ ਜੋ ਸਿੰਘ ਚੌਪਈ। ਚਿੱਠੀ ਲਿਖੈ ਜੋ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖੜੋਤਾ।
ਆਖਦੇ ਨੇ, ਚਿੱਠੀ ਤੇ ਇਉਂ ਲਿਖਿਆ ਬੋਤਾ ਸਿੰਘ ਨੇ, ਮੇਰੇ ਹੱਥ ਵਿੱਚ ਸੋਟਾ ਫੜਿਆ, ਸਿਰਫ ਸੋਟਾ ਹੈ, ਨੂਰਦੀਨ ਦੀ ਸਰਾਂ ਵਾਲੇ ਰਾਹ ਵਿੱਚ ਖੜ੍ਹਾ ਹਾਂ। ਆਖਿਆ, ਚਿੱਠੀ ਲਿਖਿਓ ਯੋ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖੜੋਤਾ, ਤੇ ਇਉਂ ਲਿਖਿਆ ਹੈ।
ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ।
ਉਹਨਾਂ ਆਖਿਆ ਵੀ ਜੇ ਕੋਈ ਖੋਤਾ ਲੱਦੀ ਜਾਂਦਾ ਹੈ ਕਿਸੇ ਚੀਜ਼ ਦਾ, ਉਸ ਨੂੰ 1 ਪੈਸਾ ਮਸੂਲ ਲਾਇਆ ਹੈ। ਕੋਈ ਅਨਾਜ ਆਦਿਕ ਗੱਡਾ ਭਰੀ ਲਈ ਜਾਂਦਾ ਹੈ, ਉਸ ਨੂੰ 1 ਆਨਾ ਭਾਵ 4 ਪੈਸੇ ਮਸੂਲ ਲਾਏ ਨੇ। ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ, ਜੋ ਆਖੈ ਸਿੰਘ ਬੋਤਾ। ਇਹ ਭਾਈ ਨਵਾਬ ਕਪੂਰ ਸਿੰਘ ਦੇ ਪਿੰਡੋਂ ਸੀ ਬੋਤਾ ਸਿੰਘ। ਉਸ ਦਾ ਪਿੰਡ, ਉਸ ਪਿੰਡ ਦਾ ਪਾਣੀ ਓ ਐਸਾ ਹੈ ਜਿਸ ਨੂੰ ਪੀ ਕੇ ਵੇਖੋ ਕੈਸੇ ਕੈਸੇ ਯੋਧੇ ਸੂਰਮੇ ਪੈਦਾ ਹੋਏ। ਇਉਂ ਆਖਦੇ ਨੇ ਬੋਤਾ ਸਿੰਘ ਕਿ ਭਾਬੀ ਖਾਨੋ ਨੂੰ ਆਖ ਦਿਓ, ਬੋਤਾ ਸਿੰਘ ਦੇ ਪਿੰਡ ਫਰਜ਼ੁੱਲੇ ਖਾਂ ਨੂੰ ਨਵਾਬ ਖਾਨ ਬਹਾਦਰ ਦੀ ਭੈਣ ਖਾਨੋ ਵਿਆਹੀ ਹੋਈ ਸੀ।
ਭਾਈਚਾਰੇ ਦੇ ਹਿਸਾਬ ਨਾਲ ਖਾਨੋ ਭਾਬੀ ਲੱਗਦੀ ਸੀ ਬੋਤਾ ਸਿੰਘ ਦੀ, ਤੇ ਖਾਨੋ ਭਾਬੀ ਨੂੰ ਕਹਿ ਦਿਓ ਕਿ ਤੇਰਾ ਦਿਓਰ ਬੋਤਾ ਸਿੰਘ ਨੂਰਦੀਨ ਦੀ ਸ਼ਾਹੀ ਰਾਹ ਦੇ ਵਿੱਚ ਟੈਕਸ ਲਾਈ ਖੜਾ ਹੈ, ਇਹ ਦੱਸਣਾ ਕਰੋ।
ਦੋਹਰਾ। ਖਾਨ ਬਹਾਦਰ ਨਵਾਬ ਕੀ ਖਾਨੋ ਵੱਡੀ ਸੋ ਭੈਣ, ਫਰਜੁੱਲਾ ਖਾਂ ਕੀ ਇਸਤਰੀ ਖਾਲਸੇ ਵੱਡ ਦੁੱਖ ਦੇਣਾ।
ਉਹ ਖਾਨੋ ਨਵਾਬ ਖਾਨ ਬਹਾਦਰ ਦੀ ਵੱਡੀ ਭੈਣ ਸੀ, ਉਹ ਫਰਜ਼ੁੱਲਾ ਖਾਨ ਦੀ ਔਰਤ ਸੀ ਅਤੇ ਖਾਲਸੇ ਨੂੰ ਬੜੇ ਦੁੱਖ ਦੇਣ ਵਾਲੀ ਸੀ।
ਚੌਪਈ। ਖਾਨੋ ਸੁਣ ਦੇਈ ਫੌਜ ਚੜਾਏ, ਸੋ ਸਿੰਘਨ ਢਿੱਗ ਪਹੁੰਚੀ ਆਏ।
ਆਖਦਿਆਂ ਖਾਨੋ ਨੇ ਚਿੱਠੀ ਸੁਣ ਕੇ ਬੋਤਾ ਸਿੰਘ ਹੋਰਾਂ ਤੇ ਫੌਜ ਚੜਾ ਕੇ ਭੇਜ ਦਿੱਤੀ। ਉਹ ਫੌਜ ਸਿੰਘਾਂ ਕੋਲ ਆ ਪਹੁੰਚੀ।
ਖੜੇ ਸਿੰਘ ਇੱਕ ਥੋ ਤੇ ਥਾਏ, ਦੂਜੋ ਚਲਿਓ ਥੋ ਰਮਣੇ ਦਾਏ।
ਇੱਕ ਸਿੰਘ ਤਾਂ ਉੱਥੇ ਉਸੇ ਥਾਂ ਤੇ ਖੜਾ ਸੀ ਜਿੱਥੇ ਲੋਕਾਂ ਨੂੰ ਰੋਕ ਕੇ ਟੈਕਸ ਲੈਂਦੇ ਸੀ। ਦੂਜੇ ਗੜਵਾ ਲੈ ਕੇ ਜਲ ਦਾ, ਆਖਦੇ ਨੇ ਖੇਡੇ ਮਹੱਲੇ, ਭਾਵ ਜੰਗਲ ਪਾਣੀ ਹੋਣ ਚਲਿਆ ਸੀ।
ਦੇਖ ਫੌਜ ਮੁੜ ਆਇਓ ਸੋਏ, ਲਲਕਾਰੋ ਦੀਨ ਗੁਰ ਫਤਿਹ ਬਲੋਏ।
ਫੌਜ ਨੂੰ ਦੇਖ ਕੇ ਉੱਥੇ ਹੀ ਵਾਪਸ ਮੁੜ ਆਇਆ ਉਹ ਸਿੰਘ। ਦੋਵੇਂ ਸਿੰਘਾਂ ਨੇ ਉੱਚੀ ਦੇਣੇ ਫਤਿਹ ਗਜਾ ਕੇ ਫੌਜ ਵਾਲਿਆਂ ਨੂੰ ਲਲਕਾਰਾ ਮਾਰਿਆ ਹੈ, ਇੱਧਰ ਆਓ ਓਏ, ਕਿੱਧਰ ਚੱਲੇ ਹੋ? ਟੈਕਸ ਭਰ ਕੇ ਜਾਓ।
ਇਵ ਦੋਊ ਸਿੰਘ ਭਏ ਤਿਆਰ, ਹੱਥ ਇੱਕ ਸੋਟਾ ਗਲ ਤਲਵਾਰ।
ਕਮਰ ਕਸੇ ਲੈ ਕੇ ਇਉਂ ਦੋਵੇਂ ਸਿੰਘ ਤਿਆਰ ਬਰ ਤਿਆਰ ਹੋ ਗਏ ਹਨ। ਫੌਜ ਆਉਂਦੀ ਨੂੰ ਵੇਖ ਗਾਤਰੇ ਤਲਵਾਰ ਹੈ ਤੇ ਹੱਥ ਵਿੱਚ ਮੋਟੇ-ਮੋਟੇ ਸੋਟੇ ਫੜੇ ਹੋਏ ਹਨ।
ਦੂਜੇ ਹੱਥ ਨੇਜਾ ਇੱਕ ਫੜਾ, ਕਿਲੇ ਬਾਹਰ ਸਿੰਘ ਨਿਕਲ ਖਲਾ।
ਦੂਜੇ ਦੇ ਹੱਥ ਵਿੱਚ ਨੇਜਾ ਇੱਕ ਹਲ ਵਾਲਾ। ਉਹ ਜੋ ਸਿੰਘ ਨੇ ਵਾੜ ਕਰਕੇ ਮੋੜੀਆਂ ਗੱਡੀਆਂ ਹੋਈਆਂ ਹਨ ਮੋੜੀਆਂ, ਉਹਨਾਂ ਨੂੰ ਕਿਲਾ ਕਹਿੰਦੇ ਹਨ। ਉਹਦੇ ਵਿੱਚੋਂ ਬਾਹਰ ਨਿਕਲ ਕੇ ਖੜ ਗਏ ਹਨ ਸਿੰਘ ਮੁਕਾਬਲਾ ਕਰਨ ਵਾਸਤੇ।
ਤਬ ਤੁਰਕਨ ਜਾਉ ਬਚਨ ਪੁਕਾਰੇ, ਲਰ ਨਾ ਮਰੋ ਸਿੰਘ ਚਲ ਹਮ ਨਾਰੇ।
ਜਦੋਂ ਤੁਰਕਾਂ ਦੀ ਫੌਜ ਆ ਗਈ ਤਾਂ ਸਿੰਘਾਂ ਨੇ ਉਹਨਾਂ ਨੂੰ ਵੀ ਟੈਕਸ ਭਰਨ ਵਾਸਤੇ ਕਿਹਾ। ਤਦ ਤੁਰਕਾਂ ਨੇ ਸਿੰਘਾਂ ਨੂੰ ਇਉਂ ਉੱਚੀ ਉੱਚੀ ਵਿੱਚ ਕਿਹਾ, ਸਿੰਘੋ ਲੜ ਕੇ ਨਾ ਮਰੋ, ਸਾਡੇ ਨਾਲ ਚਲੋ ਲਾਹੌਰ ਨੂੰ।
ਤੈਨੂੰ ਲੈ ਸੰਗ ਨਵਾਬ ਮਿਲਾਊਂ, ਜਾਂ ਬਖਸ਼ੀ ਕਰ ਤੁਝੇ ਛਡਾਊਂ।
ਚੱਲ ਬੋਤਾ ਸਿੰਘ, ਉੱਥੇ ਤੇਰੀ ਨਵਾਬ ਦੇ ਨਾਲ ਮੁਲਾਕਾਤ ਕਰਾਵਾਂਗਾ।
ਨਵਾਬ ਤੇ ਤੇਰੀ ਜਾਨ ਬਖਸ਼ਿਸ਼ ਕਰਕੇ ਤੈਨੂੰ ਛੁਡਾ ਦਿਆਂਗਾ। ਇਸ ਤਰ੍ਹਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਉਹ ਫੌਜ ਵਾਲੇ ਜਿਹੜੇ ਉਹ ਸਿੰਘਾਂ ਨੂੰ ਆਪਣੇ ਨਾਲ ਲਿਜਾਣਾ ਚਾਹੁੰਦੇ ਨੇ।
ਸਿੰਘ ਕਹੀ ਹਮ ਕਬ ਜਾਨ ਬਚਾਵੈਂ, ਹਮ ਤੋ ਮਰਨਾ ਆਪ ਤਕਾਵੈਂ।
ਸਿੰਘਾਂ ਕਿਹਾ ਵੀ ਅਸੀਂ ਕਦੋਂ ਜਾਨ ਬਚਾਉਣਾ ਚਾਹੁੰਦੇ ਹਾਂ ਜੋ ਅਸੀਂ ਕਿਸੇ ਅੱਗੇ ਜਾ ਕੇ ਲੜਕੜੀਆਂ ਕੱਢੀਏ? ਅਸੀਂ ਤਾਂ ਲੜਨਾ ਚਾਹੁੰਦੇ ਹਾਂ। ਤੂੰ ਸਾਨੂੰ ਕਹਿਣਾ ਵੀ ਤੁਹਾਡੀ ਜਾਨ ਬਖਸ਼ੀ ਕਰਾ ਦਿਆਂਗਾ, ਅਸੀਂ ਤਾਂ ਆਪ ਮਰਨ ਨੂੰ ਤਿਆਰ ਖੜੇ ਹਾਂ। ਅਸੀਂ ਤਾਂ ਆਪ ਤਕਾਉਂਦੇ ਹਾਂ ਵੀ ਕੋਈ ਆਵੇ ਤੇ ਸਾਡੀ ਮੌਤ ਹੋਵੇ।
ਦੋਹਰਾ। ਹਮ ਸੋ ਲਰਨਾ ਝਬ ਕਰੋ, ਘੋੜੇ ਤੇ ਉਤਰਾਏ।
ਐਵੇਂ ਗੱਲਾਂ ਨਾ ਬਣਾਓ, ਹੇਠਾਂ ਉਤਰੋ ਘੋੜਿਆਂ ਤੋਂ, ਛੇਤੀ ਨਾਲ ਸਾਡੇ ਨਾਲ ਲੜੋ, ਅਸੀਂ ਵੀ ਸ਼ਹੀਦ ਹੋਈਏ।
ਤੁਮ ਹਥਿਆਰ ਸੋ ਹੱਥ ਰੱਖੋ, ਹਮ ਸੋਟੇ ਲਾਵੈਂ ਧਾਏ।
ਤੁਸੀਂ ਆਪਣੇ ਹੱਥਾਂ ਵਿੱਚ ਹਥਿਆਰ ਰੱਖੋ, ਅਸੀਂ ਸੋਟਿਆਂ ਦੇ ਨਾਲ ਹੀ ਤੁਹਾਡਾ ਮੁਕਾਬਲਾ ਕਰ ਲੈਣਾ। ਆਖਿਆ ਭੱਜ ਭੱਜ ਕੇ ਤੁਹਾਡੇ ਠੋਕਾਂਗੇ ਸਲੋਤਰ।
ਚੌਪਈ। ਦੇਖੋ ਸੋਟੇ ਸੇ ਸੋ ਕਿਆ ਹਮ ਤੇ ਸਰੇ, ਕਿਆ ਕਿਆ ਹਿੰਮਤ ਹਮ ਤੁਮ ਕਰੇ।
ਤੁਸੀਂ ਇਹ ਦੇਖੋ ਕਿ ਸਾਡੇ ਕੋਲ ਕੀ ਸ਼ਸਤਰ ਹਨ, ਸਾਡੇ ਤੋਂ ਕੀ ਸਰਦਾ ਹੈ, ਕਿਹੋ ਜਿਹੇ ਕਾਰਜ ਸਵਾਰਾਂਗੇ ਅਸੀਂ ਸੋਟੇ ਨਾਲ। ਪਤਾ ਲੱਗ ਜਾਏਗਾ ਮੈਦਾਨ ਵਿੱਚ ਤੁਸੀਂ ਕਿੰਨੀ ਕੁ ਹਿੰਮਤ ਰੱਖਦੇ ਹੋ, ਅਸੀਂ ਕਿੰਨੇ ਕੁ ਕਰਦੇ ਹਾਂ, ਕਿਵੇਂ ਲੜਦੇ ਹਾਂ ਤੁਹਾਡੇ ਨਾਲ।
ਫਿਰ ਤੁਰਕ ਕਹੈਂ ਚੱਲ ਹਮਰੇ ਸਾਥ, ਹਮ ਤੁਮੈ ਕਰਾਵੈਂ ਕਚਹਿਰੀ ਬਾਤ।
ਤੁਰਕ ਫਿਰ ਕਹਿਣ ਲੱਗਾ ਵੀ ਕਾਹਨੂੰ ਬੋਤਾ ਸਿਆਂ, ਕੀ ਲੋੜ ਹੈ ਇਸ ਗੱਲ ਦੀ, ਚੱਲ ਤੂੰ ਸਾਡੇ ਨਾਲ ਲਾਹੌਰ ਚੱਲ, ਕਚਹਿਰੀ ਵਿੱਚ ਖਾਨ ਬਹਾਦਰ ਦੇ ਨਾਲ ਤੇਰੀਆਂ ਗੱਲਾਂ ਕਰਾ ਦਿਆਂਗੇ।
ਸਿੰਘ ਕਹੈਂ ਹਮ ਤੁਮ ਕਿਆ ਗੱਲ ਕਰੈਂ ਕਚਹਿਰੀ ਅੱਗੇ ਸੋ ਚੱਲ।
ਸਿੰਘਾਂ ਕਿਹਾ ਸਾਡੀ ਤੁਹਾਡੀ ਕਾਹਦੀ ਗੱਲ ਰਹਿ ਗਈ, ਹੁਣ ਕੋਈ ਸੁਲ੍ਹਾ ਦੀ ਗੱਲ ਨਹੀਂ ਹੈ, ਕੋਈ ਆਪਾਂ ਮੇਲ ਕਰਨ ਵਾਸਤੇ ਨਹੀਂ ਜੁੜੇ ਇੱਥੇ, ਅਗਲੀ ਕਚਹਿਰੀ ਜਾ ਕੇ ਕਰਾਂਗੇ ਹੁਣ ਗੱਲਾਂ, ਹੁਣ ਉੱਥੇ ਕਚਹਿਰੀ ਵਿੱਚ ਜਾਣ ਦੇ ਸਾਨੂੰ।
ਹਮ ਤੁਮ ਸੋ ਅਬ ਸ਼ਾਸਤਰਨ ਮੇਲ, ਸੋਟੇ ਟੀਮ ਮਿਲਾਵੈਂ ਸੇਲ।
ਸਾਡਾ ਤੁਹਾਡਾ ਤਾਂ ਹੁਣ ਸ਼ਸਤਰ ਦਾ ਮੇਲ ਹੈ, ਸ਼ਸਤਰਾਂ ਦੇ ਨਾਲ ਉਧਰੋਂ ਉਧਰੀ ਦੋ ਹੱਥ ਕਰੀਏ, ਸੋਟੇ ਇੱਟਾਂ ਤੇ ਸੇਲਿਆਂ ਨਾਲ ਆਪਾਂ ਮੇਲ ਕਰੀਏ, ਇਹ ਸ਼ਸਤਰ ਮਾਰੀਏ ਆਪਾਂ ਇੱਕ ਦੂਜੇ ਨੂੰ।
ਦੋਹਰਾ। ਹਮ ਆਵਤ ਹੈਂ ਪਾਸ, ਤੁਮ ਕਹਿਓ ਨਾ ਖਬਰ ਹਮ ਕੀਨ।
ਸਿੰਘ ਬੜੇ ਕਾਹਲੇ ਪਏ ਹੋਏ ਨੇ ਸ਼ਹੀਦੀਆਂ ਨੂੰ, ਕਹਿੰਦੇ ਜੇ ਤੁਸੀਂ ਨਹੀਂ ਕੋਈ ਯਤਨ ਕਰਦੇ ਤਾਂ ਅਸੀਂ ਤੁਹਾਡੇ ਕੋਲ ਆਈਏ, ਫੇਰ ਨਾ ਆਖਿਓ ਦੱਸਿਆ ਨਹੀਂ, ਹੁਣੇ ਤਕੜੇ ਹੋ ਜਾਓ।
ਦੌੜ ਕਰੀ ਤਿਨ ਸ਼ੇਰ ਜਿਉ ਖੜੋ ਤਹਾਂ ਜਾ ਲੀਨਾ।
ਬੋਤਾ ਸਿੰਘ ਸ਼ੇਰ ਦੀ ਤਰ੍ਹਾਂ ਜਾ ਪਿਆ ਦੌੜ ਕੇ, ਜਿੱਥੇ ਤੁਰਕ ਸਿਪਾਹੀ ਖੜੇ ਸੀ ਉੱਥੇ ਜਾ ਝਪੱਟਾ ਮਾਰਿਆ।
ਚੌਪਈ। ਦੌੜ ਸਿੰਘਨ ਤਬ ਸ਼ਾਸਤਰ ਚਲਾਏ, ਸਿੰਘ ਹੱਥ ਸਿੰਘਨ ਕੇ ਤੁਰਕ ਨਾ ਆਏ।
ਤਦ ਦੌੜ ਕੇ ਸਿੰਘਾਂ ਨੇ ਸ਼ਸਤਰ ਚਲਾਏ ਤੁਰਕਾਂ ਤੇ। ਤੁਰਕ ਘੋੜਿਆਂ ਤੇ ਚੜ੍ਹੇ ਹੋਏ ਸੀ, ਘੋੜੇ ਭਜਾ ਕੇ ਉਹ ਜਾ ਖੜੇ ਹਨ ਦੂਰ, ਨੇੜੇ ਲੱਗੇ ਸਿੰਘਾਂ ਦੇ। ਇਸ ਤਰ੍ਹਾਂ ਤੁਰਕ ਸਿੰਘਾਂ ਦੇ ਹੱਥ ਨਾ ਆਏ।
ਸੋਟੇ ਢੀਮ ਤਬ ਸਿੰਘਨ ਚਲਾਈ, ਤੁਰਕ ਸੋ ਘੋੜੇ ਗਏ ਹਲਾਈ।
ਸਿੰਘਾਂ ਨੇ ਚੁੱਕ ਚੁੱਕ ਢੀਮਾਂ ਸੋਟੇ ਵਗਾ ਮਾਰੇ ਹਨ। ਤੁਰਕ ਘੋੜੇ ਭਜਾ ਕੇ ਦੂਰ ਹੋ ਗਏ ਹਨ।
ਤੁਰਕ ਜਿੰਦ ਕੋ ਚਾਹੇ ਬਚਾਈ, ਸਿੰਘਨ ਚਿੰਤਾ ਜਿੰਦ ਨਾ ਕਾਈ।
ਤੁਰਕ ਜਦੋਂ ਭੱਜੇ ਨੇ ਤਾਂ ਤੁਰਕ ਆਪਣੀ ਜਾਨ ਬਚਾਉਣਾ ਚਾਹੁੰਦੇ ਹਨ ਕਿ ਇਹ ਤਾਂ ਐਡੇ ਨਿਡਰ ਹੋ ਕੇ ਖੜੇ ਨੇ, ਮਰਨ ਮਾਰਨ ਵਾਸਤੇ ਖੜੇ ਨੇ, ਨਾ ਜਾਣੀਏ ਅਗਲਾ ਕਹਿੰਦਾ ਮੈਨੂੰ ਨਾ ਮਾਰ ਲਏ, ਦੂਜਾ ਆਖੇ ਮੈਨੂੰ ਮਾਰ ਲੈ ਆ ਕੇ। ਇਹ ਡਰਦੇ ਨਹੀਂ ਕਿਸੇ ਕੋਲ, ਭੈ ਹੀ ਨਹੀਂ ਇਹਨਾਂ ਨੂੰ ਕਿਸੇ ਦਾ। ਇਹ ਤੇ ਆਪ ਕਹਿੰਦੇ ਆ ਕੇ ਸਾਨੂੰ ਮਾਰੋ।
ਜਿਧਰੋਂ ਸ਼ਾਸਤਰ ਤੁਰਕਨ ਆਵੈ, ਸਿੰਘ ਸੋ ਦੌੜ ਉਤੈ ਬਲ ਧਾਵੈ।
ਤੁਰਕ ਤੀਰ ਬੰਦੂਕ ਚਲਾਉਂਦੇ ਨੇ, ਜਿੱਧਰੋਂ ਪਾਸਿਓਂ ਤੁਰਕਾਂ ਦੇ ਸ਼ਸਤਰ ਆਉਂਦੇ ਹਨ, ਸਿੰਘ ਦੌੜ ਕੇ ਉਸ ਪਾਸੇ ਵੱਲ ਜਾਂਦੇ ਹਨ।
ਪਹੁੰਚ ਸੋ ਤੁਰਕਨ ਸ਼ਾਸਤਰ ਲਗਾਵੈ, ਆਪਣੇ ਨਾਹ ਸਰਸਰ ਬਚਾਵੈ।
ਉੱਥੇ ਪਹੁੰਚ ਕੇ ਤੁਰਕਾਂ ਨੂੰ ਸ਼ਸਤਰ ਮਾਰਦੇ। ਸਿੰਘ ਆਪਣੇ ਸਰੀਰ ਨੂੰ ਨਹੀਂ ਬਚਾਉਂਦੇ ਤੁਰਕਾਂ ਦੇ ਸ਼ਸਤਰਾਂ ਤੋਂ।
ਤੁਰਕਨ ਤੇ ਨਿਜ ਸਰੀਰ ਚਰਾਵੈ, ਲੱਗੇ ਸ਼ਾਸਤਰਨ ਤਨ ਖੁਸ਼ੀਆਂ ਆਵੈ।
ਆਖਿਆ ਜਿਉਂ-ਜਿਉਂ ਉਹਨਾਂ ਦੇ ਸ਼ਸਤਰ ਤੀਰ ਗੋਲੀਆਂ ਆ ਕੇ ਵੱਜਦੇ ਹਨ, ਤਿਉਂ-ਤਿਉਂ ਸਿੰਘ ਉਹਨਾਂ ਨੂੰ ਖੁਸ਼ੀਆਂ ਚੜ੍ਹਦੀਆਂ ਹਨ, ਸਿੰਘਾਂ ਨੂੰ ਲਾਲੀਆਂ ਭਖਦੀਆਂ ਸਿੰਘਾਂ ਦੇ। ਆਖਿਆ ਸੱਚੀ ਖੇਲ ਖੇਲੇ ਜਨ ਸਿੰਘ, ਜਿਵੇਂ ਵੱਡੇ ਵੱਡੇ ਮੱਲ ਸੌਂਚੀ ਪੱਕੀ ਖੇਡਦੇ ਸਨ, ਭੱਜ ਕੇ ਜਾ ਕੇ ਹੱਥ ਮਾਰਨਾ, ਉਹਨਾਂ ਨੇ ਅੱਗੋਂ ਫੜਨ ਪੈਣਾ, ਧੌਲਾਂ ਮਾਰਨੀਆਂ, ਮਾਰਦਿਆਂ ਪਿੱਛੇ ਨੂੰ ਹਟਣਾ, ਇਹ ਵੱਡੇ ਵੱਡੇ ਜਵਾਨਾਂ ਦਾ ਕੰਮ ਹੁੰਦਾ ਸੀ। ਜਾਣੋ ਸਿੰਘ ਸੌਚੀ ਪੱਕੀ ਦੀ ਖੇਡ ਖੇਡ ਰਹੇ ਹਨ, ਭੱਜ ਭੱਜ ਕੇ ਤੁਰਕਾਂ ਨੂੰ ਪੈਂਦੇ ਹਨ।
ਤੁਰਕ ਵੀ ਹੱਲਾ ਕਰ ਕਰ ਮਾਰੈ, ਮਾਰ ਘੋੜਨ ਚਾਹੇ ਫੇਟਨ ਡਾਰੈ।
ਵੇਖੋ ਉਦੋਂ ਕੌਮ ਦੀ ਤਕਦੀਰ ਬਦਲੀ ਜਦੋਂ ਦੋ ਸਿੰਘਾਂ ਪਿੱਠਾਂ ਜੋੜੀਆਂ।
ਇੱਕ ਦੂਜੇ ਦੀ ਪਿੱਠ ਉੱਤੇ ਵਾਰ ਨਹੀਂ ਹੋਣ ਦਿੱਤਾ ਸਿੰਘਾਂ, ਪਿੱਠਾਂ ਜੋੜ ਐਸਾ ਮੁਕਾਬਲਾ ਕੀਤਾ, ਐਸੇ ਜੌਹਰ ਵਿਖਾਏ ਸਿੰਘਾਂ। ਤੇ ਆਖਦੇ ਨੇ ਵੀ ਉਦੋਂ ਖਾਲਸਾ ਰਾਜ ਦੀ ਇੱਕ ਝਲਕ ਪਈ। ਚਾਰੇ ਪਾਸੇ ਖਬਰਾਂ ਪਹੁੰਚ ਗਿਆ ਵੀ ਦੋ ਸਿੰਘਾਂ ਖਾਲਸਾ ਨਿਸ਼ਾਨ ਝੁਲਾ ਕੇ ਖਾਲਸੇ ਰਾਜ ਦੀ ਗੱਲ ਕੀਤੀ ਹੈ। ਜਦੋਂ ਕਿਤੋਂ ਵੀ ਸਿੰਘ ਨਹੀਂ ਥੇ ਆਉਂਦੇ, ਪੱਤਾ ਪੱਤਾ ਵੈਰੀ ਸੀ ਸਿੰਘਾਂ ਦਾ, ਸਾਰੇ ਸਿੰਘ ਖਤਮ ਕਰ ਦਿੱਤੇ ਸੀ। 4 ਮਹੀਨਿਆਂ ਤੋਂ ਸਿੰਘਾਂ ਦੀ ਕੋਈ ਗੱਲ ਹੀ ਨਹੀਂ ਸੀ ਸੁਣੀ ਵੀ ਫਲਾਣੀ ਜਗ੍ਹਾ ਦੰਗਾ ਕੀਤਾ, ਫਲਾਣੀ ਜਗ੍ਹਾ ਹਮਲਾ ਹੋਇਆ, ਸਿੰਘ ਫੜੇ। ਕਹਿੰਦੇ ਹੁਣ ਤਾਂ ਲੱਗਦਾ ਸੀ ਵੀ ਸਿੱਖ ਖਤਮ ਹੀ ਹੋ ਗਏ ਨੇ, ਪਰ ਇਹ ਦੋ ਸਿੰਘਾਂ, ਇੱਕ ਮਜ਼੍ਹਬੀ ਸਿੱਖ ਤੇ ਇੱਕ ਜੱਟ ਸਿੰਘ, ਦੋਵਾਂ ਜਦੋਂ ਪਿੱਠਾਂ ਜੋੜੀਆਂ ਤੇ ਕੌਮ ਦੀ ਤਕਦੀਰ ਬਦਲ ਕੇ ਰੱਖ ਦਿੱਤੀ ਤੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਨਾਮ ਲਿਖਿਆ ਗਿਆ ਉਹਨਾਂ ਦਾ।